ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ?
ਟੋਕੇ ਨੂੰ ਫਿਰ ਰੰਗ ਕੀਤਾ ਕਿ ਉਹ
ਤੇ ਹਾਂਜੀ, ਉੱਪਰ ਆਪਣੇ ਬੂਹਿਆਂ ਦਾ ਕੰਮ ਹੋ ਗਿਆ ਕੰਪਲੀਟ ਤੇ ਹੁਣ ਆਪਣੇ ਥੱਲੇ ਲੱਗੇ ਆ ਲਾਉਣ। ਥੱਲੇ ਦੀ ਤਿਆਰੀ ਕਰਨ ਦੇ ਸਰਮੈਕੇ ਦੀ। ਚੁਗਾਠਾਂ ਆਪਣਾ ਪੱਲੇ ਪੁੱਲੇ ਤਾਂ ਸਾਰੇ ਇੱਕ ਵਾਰੀ ਫਿਟਿੰਗ ਕਰਕੇ ਤੇ ਦੁਬਾਰਾ ਖੋਲ੍ਹ ਲਏ ਆ। ਤੇ ਹੁਣ ਸਰਮੈਕਾ ਫਿੱਟ ਕਰਨਗੇ ਮਿਸਤਰੀ ਸਾਹਿਬ। ਉੱਤੇ ਆਪਾਂ ਕਲਰ ਥੋੜ੍ਹਾ ਹੋਰ ਲਾਇਆ ਬਰਾਊਨ ਜਿਹਾ ਤੇ ਥੱਲੇ ਆ ਬਲੈਕ, ਮਤਲਬ ਕਿ ਚਿੱਟੇ ਰੰਗ ਦੀ ਟਾਇਲ ਲੱਗੀ ਆ ਤੇ ਤਾਂ ਕਰਕੇ ਉਹ ਬੂਹੇ ਥੋੜ੍ਹੇ ਬਲੈਕ ਕਲਰ ਦੇ ਲਾਏ ਆ। ਜੀ। ਆ ਲੱਗੇ ਆ ਲਾਉਣ ਫੈਵੀਕੋਲ ਦਰਵਾਜ਼ੇ ਨੂੰ, ਸਰਮਾਈਕੇ ਨੂੰ ਲਾਤਾ। ਇੱਦਾਂ ਜਿਵੇਂ ਉੱਪਰਲੇ ਲਾ ਕੇ ਜੋੜੇ ਸੀ, ਉੱਦਾਂ ਹੀ ਇਹ ਲਾ ਕੇ ਤੇ ਜੋੜ ਕੇ ਤੇ ਉੱਤੇ ਟੇਪ ਕਰ ਦੇਣਗੇ ਇੱਕ ਦਿਨ ਵਾਸਤੇ ਸੁੱਕਣ ਵਾਸਤੇ। ਦੂਜੇ ਦਿਨ ਆਣ ਕੇ ਟੇਪ ਲਾ ਕੇ ਤੇ ਉਹਨਾਂ ਦੀ ਸੈਟਿੰਗ ਕਰਕੇ ਤੇ ਫਿਰ ਇਹਨਾਂ ਨੂੰ ਕੱਸ ਦੇਣਗੇ। ਤੇ ਹਾਂਜੀ, ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਜ਼ਿਆਦਾ ਨਹੀਂ ਸੋਹਣਾ ਲੱਗਦਾ ਉਤਲੇ ਨਾਲੋਂ, ਹਨਾ?